ਹਜ਼ੂਰ ਪ੍ਰਸ਼ਾਦਾ ਛਕਣ ਬੈਠੇ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਆਪਣੀਆਂ ਗਜ਼ਲਾਂ ਵਿੱਚ ਲਿਖਿਆ, ਸਾਧ ਸੰਗਤ, ਸਤਿਗੁਰੂ ਜੀ ਦੇ ਸਾਹਮਣੇ ਇੱਕ ਕੁੱਤਾ ਆ ਕੇ ਬੈਠ ਗਿਆ। ਹੁਣ ਕੁੱਤੇ ਦਾ ਸੁਭਾਅ ਕੀ ਹੈ? ਲਲਚਾਈਆਂ ਅੱਖਾਂ ਨਾਲ ਆਪਣੇ ਖਸਮ ਵੱਲ ਵੇਖਣਾ, ਮਾਲਕ ਵੱਲ ਵੇਖਣਾ ਵੀ ਇੱਕ ਗਰਾਹੀ ਮੈਨੂੰ ਪਾ ਦੇ। ਮਹਾਰਾਜ ਪ੍ਰਸ਼ਾਦਾ ਛਕ ਰਿਹਾ, ਜਦੋਂ ਸਤਿਗੁਰੂ ਜੀ ਨੇ ਕੁੱਤੇ ਦੀਆਂ ਅੱਖਾਂ ਦੇ ਅੰਦਰ ਚਾਹਤ ਵੇਖੀ, ਤਮਾ ਵੇਖੀ, ਦਿਆਲੂ ਪਾਤਸ਼ਾਹ ਜੀ ਨੇ, ਕਿਰਪਾਲੂ ਪਾਤਸ਼ਾਹ ਨੇ ਇੱਕ ਗਰਾਹੀ ਉਸ ਕੂਕਰ ਅੱਗੇ ਸੁੱਟੀ, ਉਹਨੂੰ ਨਸੀਬ ਹੋਈ। ਕੁਦਰਤੀ ਹੈ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਭੁੱਖ ਮਿਟਾ ਦੇਣ, ਉਹਨਾਂ ਦੀਆਂ ਤੇ ਭੁੱਖਾਂ ਜਨਮਾਂ ਦੀਆਂ ਮੁੱਕ ਜਾਂਦੀਆਂ। ਇਸ ਗਰਾਹੀ ਨੇ, ਇਸ ਨਜ਼ਰੇ ਅਨਾਇਤ ਨੇ, ਇਸ ਕਰਮ ਨੇ, ਇਸ ਰਹਿਮਤ ਨੇ, ਕਰੁਣਾ ਨੇ ਉਸ ਕੂਕਰ ਨੂੰ ਤ੍ਰਿਪਤ ਕਰ ਦਿੱਤਾ। ਭੁੱਖਾਂ ਮਿਟ ਗਈਆਂ ਤੇਰੀ ਇੱਕ ਨਜ਼ਰ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹੁਣ ਦੁਨੀਆ ਦੀਆਂ ਨਜ਼ਰਾਂ 'ਚ ਹੋ ਸਕਦਾ ਵੀ ਉਹ ਕੁੱਤੇ ਨੂੰ ਰੋਟੀ ਮਿਲ ਗਈ, ਚਲਿਆ ਗਿਆ, ਪਰ ਸਾਧ ਸੰਗਤ ਜਿਹੜੀ ਰੂਹਾਨੀ ਅੱਖ ਨਾਲ ਵੇਖ ਰਹੇ ਸੀ ਨਾ ਭਾਈ ਨੰਦ ਲਾਲ ਜੀ, ਉਹਨਾਂ ਨੇ ਕੁੱਤੇ ਨੂੰ ਤ੍ਰਿਪਤ ਹੁੰਦਿਆਂ ਵੇਖਿਆ, ਤਮਾ ਮੁੱਕਦੀ ਵੇਖੀ। ਦੂਜੇ ਦਿਨ ਮਹਾਰਾਜ ਫਿਰ ਪ੍ਰਸ਼ਾਦਾ ਛਕਣ ਲੱਗੇ ਤੇ ਜਿੱਥੇ ਕੱਲ ਕੁੱਤਾ ਬੈਠ ਕੇ ਆਪਣੇ ਹਾਵ ਭਾਵ ਪ੍ਰਗਟ ਕਰ ਰਿਹਾ ਸੀ ਨਾ, ਉੱਥੇ ਹੀ ਸਾਹਮਣੇ ਧਰਤੀ ਉੱਤੇ ਅੱਜ ਦੁਨੀਆ ਦਾ ਮਹਾਨ ਵਿਦਵਾਨ ਭਾਈ ਨੰਦ ਲਾਲ ਕੁੱਤੇ ਵਾਂਗ ਬੈਠ ਕੇ ਆਪਣੀ ਤਮਾ ਪ੍ਰਗਟ ਕਰਨ ਲੱਗ ਪਿਆ ਕਿ ਮਾਲਕਾ ਤੁੱਠ ਇੱਕ ਗਰਾਹੀ ਮੈਨੂੰ ਨਸੀਬ ਹੋ ਜਾਏ, ਮੇਰੀ ਭੁੱਖ ਮਿਟ ਜਾਏ। ਮਹਾਰਾਜ ਅੰਤਰਜਾਮੀ ਸਤਿਗੁਰ ਜੀ ਮੁਸਕਰਾ ਪਏ। ਸੱਚੇ ਪਾਤਸ਼ਾਹ ਕਹਿਣ ਲੱਗੇ, ਲਾਲ ਜੀ, ਤੁਸੀਂ ਜੀਵਨ ਪੜੋ ਨਾ ਭਾਈ ਸਾਹਿਬ ਦਾ, ਤੇ ਗੁਰੂ ਸਾਹਿਬ ਜੀ ਨੰਦ ਲਾਲ ਜੀ ਨੂੰ ਪਿਆਰ ਨਾਲ ਮਹਾਰਾਜ ਨੇ ਇੱਕ ਲਕਬ ਦਿੱਤਾ ਸੀ, ਤਖੱਲਸ ਦਿੱਤਾ ਸੀ, ਲਾਲ ਜੀ। ਭਾਈ ਨੰਦ ਲਾਲ ਜੀ ਗੁਰੂ ਕਲਗੀਧਰ ਪਾਤਸ਼ਾਹ ਦੇ ਪਿਆਰ ਨਾਲ ਦਿੱਤੇ ਇਸ ਲਕਬ ਨੂੰ ਆਪਣੀਆਂ ਕਵਿਤਾਵਾਂ ਵਿੱਚ ਵੀ ਵਰਤਦੇ ਸੀ। ਅੰਤਰਜਾਮੀ ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ, ਲਾਲ ਜੀ ਇੱਥੇ ਕਿਉਂ ਬੈਠੇ ਹੋ? ਕਹਿੰਦੇ, ਮਹਾਰਾਜ ਕੱਲ ਮੈਂ ਕੁੱਤੇ ਨੂੰ ਬੈਠਿਆਂ ਵੇਖਿਆ, ਤੁਹਾਨੂੰ ਤੁੱਠਦਿਆਂ ਵੇਖਿਆ, ਭੁੱਖਾਂ ਮਿਟਾਉਂਦਿਆਂ ਵੇਖਿਆ, ਤੇ ਇਹ ਲਾਲ ਵੀ ਤੇ ਤੁਹਾਡੇ ਦਰ ਦਾ ਕੁੱਤਾ ਹੈ। ਉਹ ਤਰਸ ਮੇਰੇ ਤੇ ਵੀ ਕਰੋ ਜਿਹੜਾ ਕੱਲ ਕੁੱਤੇ ਤੇ ਕੀਤਾ ਸੀ, ਮੇਰੀਆਂ ਵੀ ਭੁੱਖਾਂ ਮਿਟ ਜਾਣ। ਤੇ ਦੁਨੀਆ ਦਾ ਮਹਾਨ ਵਿਦਵਾਨ ਕਹਿੰਦਾ, ਮਹਾਰਾਜ ਜੀ ਕੱਲ ਕੁੱਤੇ ਤੇ ਤੁੱਠੇ ਸੀ ਤੇ ਲਾਲ ਵੀ ਤੇ ਤੁਹਾਡੇ ਦਰ ਦਾ ਕੁੱਤਾ ਹੈ। ਮਹਾਰਾਜ ਕਹਿਣ ਲੱਗੇ, ਨਹੀਂ ਲਾਲ ਜੀ ਇੱਥੇ ਆਓ, ਮੇਰੇ ਕੋਲ ਬੈਠੋ। ਤੇ ਭਾਈ ਸਾਹਿਬ ਜੀ ਨੇ ਆਪਣੀ ਗਜ਼ਲ ਦੇ ਅੰਦਰ ਸ਼ਬਦ ਲਿਖਿਆ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ, ਲਾਲ ਸਾਗੇ ਗੁਲਾਮ ਗੁਰੂ ਗੋਬਿੰਦ ਸਿੰਘ। ਫਾਰਸੀ ਚ ਸਾਗ ਕਹਿੰਦੇ ਆ ਕੁੱਤੇ ਨੂੰ। ਕਹਿੰਦੇ ਹੇ ਸੱਚੇ ਪਾਤਸ਼ਾਹ, ਇਹ ਜਿਹੜਾ ਲਾਲ ਹੈ ਨਾ, ਇੱਥੇ ਬੈਠਣ ਦੇ ਯੋਗ ਨਹੀਂ, ਇਹ ਗੁਰੂ ਗੋਬਿੰਦ ਸਿੰਘ ਤੇਰੇ ਦਰ ਦਾ ਤੇ ਕੁੱਤਾ ਹੀ ਹੈ ਨਾ, ਲੋਕਾਂ ਵਾਸਤੇ ਭਾਵੇਂ ਵਿਦਵਾਨ ਹੋਵੇ। ਗੁਰਸਿੱਖੀ ਦੀ ਇਹ ਨਿਸ਼ਾਨੀ।